ਆਖਿਰ ਦਿਲ ਦੇ ਦੌਰੇ ਇੰਨੇ ਕਿਉਂ ਵੱਧ ਰਹੇ ਨੇ? Heart Attack ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਬੇਸ਼ੱਕ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਘਟਨਾਵਾਂ ਦੇਖੀਆਂ ਹੋਣਗੀਆਂ ਕਿ ਉੱਠਦੇ, ਬੈਠਦੇ, ਖਾਂਦੇ, ਨੱਚਦੇ, ਟੱਪਦੇ ਹਰ ਕਿਸੇ ਨੂੰ Heart Attack ਆ ਜਾਂਦਾ ਹੈਗਾ। ਆਖਿਰ Heart Attack ਕਿਉਂ ਆਉਂਦਾ ਹੈਗਾ ਤੇ ਜਦੋਂ Heart Attack ਆਉਂਦਾ ਹੈ, ਇਸ ਤੋਂ ਪਹਿਲਾਂ ਤੁਹਾਡੇ ਸਰੀਰ ਦੇ ਵਿੱਚ ਉਹ ਕਿਹੜੇ ਲੱਛਣ ਹੁੰਦੇ ਨੇ ਜੋ ਕਿ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ? ਤਾਂ ਅਜਿਹੇ ਲੱਛਣਾਂ ਤੋਂ ਜੇਕਰ ਤੁਸੀਂ ਜਾਣੂ ਹੁੰਦੇ ਹੋ ਜਾਂ ਫਿਰ ਅਣਜਾਣ ਹੁੰਦੇ ਹੋ, ਤਾਂ ਇੱਕ ਖਾਸ ਅਪਡੇਟ ਤੁਹਾਡੇ ਲਈ ਹੈ। ਤੁਸੀਂ Heart Attack ਆਉਣ ਤੋਂ ਪਹਿਲਾਂ ਉਹ ਲੱਛਣਾਂ ਨੂੰ ਜੇਕਰ ਤੁਸੀਂ ਪਛਾਣ ਲੈਂਦੇ ਹੋ, ਤਾਂ ਤੁਸੀਂ ਕਿਵੇਂ ਉਸ ਦਾ ਬਚਾਅ ਕਰ ਸਕਦੇ ਹੋ, ਇੱਕ ਖਾਸ ਵੀਡੀਓ ਉਸ ਦੇ ਉੱਤੇ ਬਣਾਈ ਗਈ ਹੈ। ਦਰਅਸਲ ਪਿਛਲੇ ਕੁਝ ਸਾਲਾਂ ਦੇ ਵਿੱਚ ਦਿਲ ਦੇ ਦੌਰੇ ਦੇ ਮਾਮਲਿਆਂ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ। ਸੋਸ਼ਲ ਮੀਡੀਆ ਅਤੇ ਮੀਡੀਆ ਦੇ ਵਿੱਚ ਬਹੁਤ ਸਾਰੇ ਵੀਡੀਓ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਕਿ ਕੋਈ ਵਿਅਕਤੀ ਬੈਠਾ ਹੈ, ਖਾ ਰਿਹਾ ਹੈ, ਖੇਡ ਰਿਹਾ ਹੈ ਜਾਂ ਫਿਰ ਨੱਚ ਰਿਹਾ ਹੈ ਜਾਂ ਫਿਰ ਜਿਮ ਕਰ ਰਿਹਾ ਹੈ, ਪਰ ਅਚਾਨਕ ਦਿਲ ਦਾ ਦੌਰਾ ਪੈ ਜਾਂਦਾ ਹੈ ਤੇ ਕਈ ਵਾਰ ਸਮੇਂ ਸਿਰ ਇਲਾਜ ਦੀ ਘਾਟ ਅਤੇ ਵਿਅਕਤੀ ਦੀ ਮੌਤ ਵੀ ਹੋ ਜਾਂਦੀ ਹੈ। ਇਸ ਦੇ ਨਾਲ ਇਹ ਸਵਾਲ ਖੜਾ ਹੁੰਦਾ ਹੈ ਕਿ ਦਿਲ ਦਾ ਦੌਰਾ ਅਚਾਨਕ ਪੈਂਦਾ ਕਿਉਂ ਹੈ? ਕੀ ਸਾਡਾ ਸਰੀਰ ਕੋਈ ਪਹਿਲਾਂ ਹੀ ਕੋਈ ਚੇਤਾਵਨੀ ਨਹੀਂ ਦਿੰਦਾ ਹੈ? ਜੇਕਰ ਤੁਹਾਡੇ ਵੀ ਇਸ ਤਰ੍ਹਾਂ ਦੇ ਸਵਾਲ ਨੇ, ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ ਕਿ ਦਿਲ ਦੇ ਦੌਰੇ ਤੋਂ ਪਹਿਲਾਂ ਸਰੀਰ ਦੇ ਵਿੱਚ ਨਜ਼ਰ ਆਉਣ ਵਾਲੇ 10 ਲੱਛਣ ਕਿਹੜੇ ਹੋ ਸਕਦੇ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਮਰੀਕਨ ਹਾਰਟ ਐਸੋਸੀਏਸ਼ਨ ਦੇ ਅਨੁਸਾਰ ਦਿਲ ਦੇ ਦੌਰੇ ਦੇ ਕੁਝ ਘੰਟੇ ਜਾਂ ਫਿਰ ਦਿਨ ਪਹਿਲਾਂ, ਜੋ ਕਿ ਕੁਝ ਦਿਨ ਪਹਿਲਾਂ ਸਰੀਰ ਦੇ ਵਿੱਚ ਚੇਤਾਵਨੀ ਸੰਕੇਤ ਜ਼ਰੂਰ ਦਿਖਾ ਸਕਦਾ ਹੈ। ਇਹਨਾਂ ਦੇ ਵਿੱਚ ਜਿਵੇਂ ਕਿ ਛਾਤੀ ਦੇ ਵਿੱਚ ਬੇਚੈਨੀ ਹੋਣਾ, ਸਰੀਰ ਦੇ ਦੂਜੇ ਹਿੱਸਿਆਂ ਦੇ ਵਿੱਚ ਦਰਦ ਫੈਲਣਾ, ਸਾਹ ਲੈਣ ਦੇ ਵਿੱਚ ਮੁਸ਼ਕਿਲ ਆਉਣੀ, ਅਚਾਨਕ ਪਸੀਨਾ ਆਉਣਾ, ਇਹ ਸਾਰੇ ਲੱਛਣ ਸ਼ਾਮਿਲ ਨੇ। ਤਾਂ ਮੇਓ ਕਲੀਨਿਕ ਦੀ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਦਿਲ ਦੇ ਦੌਰੇ ਦਾ ਸਭ ਤੋਂ ਆਮ ਸੰਕੇਤ ਹੈਗਾ ਕਿ ਛਾਤੀ ਦੇ ਵਿੱਚ ਦਬਾਅ ਜਾਂ ਫਿਰ ਭਾਰੀਪਨ ਮਹਿਸੂਸ ਹੋਣਾ। ਇਹ ਦਰਦ ਕਈ ਵਾਰ ਖੱਬੇ ਹੱਥ, ਪਿੱਠ ਦਰਦ ਤੇ ਪਿੱਠ ਦਰਦ, ਗਰਦਨ, ਜਬਾੜੇ ਜਾਂ ਫਿਰ ਦੰਦਾਂ ਦੇ ਵਿੱਚ ਵੀ ਫੈਲ ਸਕਦਾ ਹੈ। ਅਚਾਨਕ ਠੰਡਾ ਪਸੀਨਾ, ਮਤਲੀ ਅਤੇ ਚੱਕਰ ਆਉਣੇ ਵੀ ਇਹ ਜੋ ਕਿ ਚੇਤਾਵਨੀ ਦੇ ਸੰਕੇਤ ਹੋ ਸਕਦੇ ਨੇ। ਇਸ ਤੋਂ ਇਲਾਵਾ ਕਈ ਰਿਪੋਰਟਾਂ ਇਹ ਵੀ ਦੱਸਦੀਆਂ ਨੇ ਕਿ ਬਹੁਤ ਸਾਰੇ ਮਰੀਜ਼ ਦਿਲ ਦੇ ਦੌਰੇ ਤੋਂ ਪਹਿਲਾਂ ਅਸਧਾਰਨ ਥਕਾਵਟ ਦਾ ਅਨੁਭਵ ਕਰਦੇ ਨੇ। ਖਾਸ ਕਰਕੇ ਔਰਤਾਂ ਅਕਸਰ ਬਿਨਾਂ ਕਿਸੇ ਸਪਸ਼ਟ ਦੇ ਕਾਰਨ ਦੇ ਜੋ ਕਿ ਵਧੀ ਹੋਈ ਕਮਜ਼ੋਰੀ ਅਤੇ ਥਕਾਵਟ ਦੀ ਸ਼ਿਕਾਇਤਾਂ ਕਰਦੀਆਂ ਨੇ। ਆਮ ਲੱਛਣਾਂ ਦੇ ਵਿੱਚ ਛਾਤੀ ਦੇ ਵਿੱਚ ਦਰਦ ਜਾਂ ਫਿਰ ਭਾਰੀਪਨ ਹੋਣਾ, ਠੰਡਾ ਪਸੀਨਾ ਆਉਣਾ, ਮਤਲੀ ਆਉਣਾ, ਉਲਟੀ ਆਉਣਾ, ਚੱਕਰ ਆਉਣਾ, ਦਰਦ ਫੈਲਣਾ ਅਤੇ ਕਮਜ਼ੋਰੀ ਤੇ ਸਾਹ ਚੜ੍ਹਨਾ, ਅਸਧਾਰਨ ਥਕਾਵਟ ਸ਼ਾਮਿਲ ਨੇ। ਜੇਕਰ ਇਹ ਤੁਹਾਨੂੰ ਲੱਛਣ ਮਹਿਸੂਸ ਹੁੰਦੇ ਨੇ, ਤਾਂ ਛੇਤੀ ਤੋਂ ਛੇਤੀ ਆਪਣੇ ਡਾਕਟਰ ਦੇ ਕੋਲ ਜ਼ਰੂਰ ਜਾਓ। ਤੇ ਹੁਣ ਅਸੀਂ ਇਸ ਸਵਾਲ ਦੇ ਉੱਤੇ ਆਉਂਦੇ ਹਾਂ ਕਿ ਆਖਿਰ ਦਿਲ ਦਾ ਦੌਰਾ ਪੈਂਦਾ ਕਿਉਂ ਹੈ? ਇਸ ਦਾ ਸਰਲ ਜਵਾਬ ਇਹ ਹੈ ਕਿ ਦਿਲ ਦਾ ਦੌਰਾ ਉਦੋਂ ਪੈਂਦਾ ਹੈ ਜਦੋਂ ਦਿਲ ਦੀਆਂ ਮਾਸਪੇਸ਼ੀਆਂ ਨੂੰ ਖੂਨ ਦੀ ਸਪਲਾਈ ਕਰਨ ਵਾਲੀਆਂ ਕੋਰੋਨਰੀ ਧਮਨੀਆਂ ਬਲੌਕ ਹੋ ਜਾਂਦੀਆਂ ਨੇ। ਜੀ ਹਾਂ, ਕੋਰੋਨਰੀ ਧਮਨੀਆਂ ਜਦੋਂ ਬਲੌਕ ਹੁੰਦੀਆਂ ਨੇ ਤਾਂ ਇਹ ਬਲੌਕੇਜ ਜਿਹੜੀ ਕਿ ਆਮ ਤੌਰ ਦੇ ਉੱਤੇ ਕੋਲੇਸਟ੍ਰੋਲ ਜਮ੍ਹਾਂ ਹੋਣ, ਚਰਬੀ ਜਮ੍ਹਾਂ ਹੋਣ ਜਾਂ ਫਿਰ ਥਕਿਆ ਹੋਇਆ ਕਾਰਨ ਹੋ ਸਕਦਾ ਹੈਗਾ।
ਅਤੇ ਖੂਨ ਦਾ ਪ੍ਰਵਾਹ ਰੁਕਣ ਦੇ ਨਾਲ ਦਿਲ ਨੂੰ ਆਕਸੀਜਨ ਨਹੀਂ ਮਿਲ ਪਾਉਂਦੀ, ਜਿਸ ਕਰਕੇ ਦਿਲ ਦਾ ਦੌਰਾ ਪੈਂਦਾ ਹੈ। ਇਸ ਤੋਂ ਬਚਣ ਦੇ ਲਈ ਇੱਕ ਸਿਹਤਮੰਦ ਲਾਈਫਸਟਾਈਲ ਅਪਣਾਉਣਾ ਚਾਹੀਦਾ ਹੈ ਅਤੇ ਨਿਯਮਤ ਸਿਹਤ ਜਾਂਚਾਂ ਦਾ ਸਮਾਂ ਨਿਰਧਾਰਿਤ ਕਰਨਾ ਚਾਹੀਦਾ ਹੈਗਾ। ਇੱਕ ਉਮਰ ਤੋਂ ਬਾਅਦ, ਯਾਨੀ ਕਿ 30 ਸਾਲ ਦੀ ਉਮਰ ਤੋਂ, ਹਾਲਾਂਕਿ ਨੌਜਵਾਨਾਂ ਦੇ ਵਿੱਚ ਵੀ ਇਹ ਦਿਲ ਦੇ ਦੌਰੇ ਦੀਆਂ ਸ਼ਿਕਾਇਤਾਂ ਬਹੁਤ ਮਿਲ ਰਹੀਆਂ ਨੇ, ਪਰ ਸਮੇਂ ਸਿਰ ਤੁਸੀਂ ਵੀ ਆਪਣਾ ਸਿਹਤ ਦੀ ਪੂਰੀ ਪੂਰੀ ਬਾਡੀ ਚੈੱਕਅਪ ਜ਼ਰੂਰ ਕਰਵਾਇਆ ਕਰੋ। ਤੇ ਇਸ ਤੋਂ ਇਲਾਵਾ ਜੇਕਰ ਵਿਅਕਤੀ ਨੂੰ ਸਿਗਰਟ ਅਤੇ ਸ਼ਰਾਬ ਛੱਡਣੀ ਚਾਹੀਦੀ ਹੈ, ਤੇ ਜੋ ਕਿ ਦਿਲ ਦੇ ਦੌਰੇ ਦੇ ਸਭ ਤੋਂ ਆਮ ਲੱਛਣ ਜਿਹੜੇ ਕਿ ਦੱਸੇ ਜਾਂਦੇ ਨੇ।